ਸੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਸਪੈਸ਼ਲ ਸੈੱਲ ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ 'ਚ ਕੈਪਟਨ ਸਿੰਘ, ਜਿਹੜਾ ਕਿ ਘੁਮਾਣ ਥਾਣੇ ਦਾ ਰਹਿਣ ਵਾਲਾ, ਪੁਲਿਸ ਡਿਸਟ੍ਰਿਕਟ ਬਟਾਲੇ ਦਾ, ਉਹਦੇ ਕੋਲੋਂ 3 ਕਿਲੋ 500 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਸੀ। ਉਹਦੇ ਇਨਕਸ਼ਾਫ ਤੇ ਅਸੀਂ ਉਸ ਤੋਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਤੇ ਸਾਨੂੰ ਇੱਕ ਉਹਦੀ ਪੁੱਛਗਿੱਛ 'ਚ ਆਇਆ ਕਿ ਕੈਪਟਨ ਸਿੰਘ, ਜਿਹੜਾ ਕਿ ਭਿੱਟੇਵੱਡ ਥਾਣਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀਗਾ, ਉਹ ਤੋਂ ਅਸੀਂ 7 ਕਿਲੋ ਆਪਣਾ ਅਫੀਮ ਔਰ 4 ਲੱਖ ਰੁਪਇਆ ਜਿਹੜਾ ਕੈਸ਼ ਆ ਨਕਦ ਤੋਂ ਬਰਾਮਦ ਕੀਤਾ, ਜਿਹੜਾ ਕਿ ਅਸੀਂ ਬਹੁਤ ਵੱਡੀ ਸਾਡੀ ਸਪੈਸ਼ਲ ਸੈੱਲ ਨੇ ਰਿਕਵਰੀ ਕੀਤੀ ਆ। ਫਰਦਰ ਸਾਡੀ ਜਿਹੜੀ ਇਨਵੈਸਟੀਗੇਸ਼ਨ ਔਨ ਆ ਔਰ ਹੋਰ ਵੀ ਜੋ ਇਹਦੇ ਵਿੱਚ ਬੈਕਵਰਡ ਔਰ ਫਾਰਵਰਡ ਲਿੰਕਸ ਮਿਲਣਗੇ, ਅਸੀਂ ਇਹਦੇ ਚ ਜਿਹੜੇ ਵੀ ਬੰਦੇ ਆਈ ਗਏ ਉਹਨਾਂ ਨੂੰ ਨੋਮੀਨੇਟ ਕਰਾਂਗੇ।
ਸਰ, ਕੈਪਟਨ ਨੂੰ ਕਿੱਥੋਂ ਫੜਿਆ ਹੈਗਾ, ਕਿਹੜੀ ਜਗ੍ਹਾ ਤੋਂ?
ਕੈਪਟਨ ਸਿੰਘ ਨੂੰ ਅਸੀਂ ਫੜਿਆ ਜੀ ਆਪਣਾ ਪਟਵਾਰੀ ਢਾਬੇ ਤੋਂ, ਜਿਹੜਾ ਕੈਂਟ ਰੋਡ ਤੇ ਆ। ਉੱਥੇ ਅਸੀਂ ਸਪੈਸ਼ਲ ਇਨਫੋਰਮੇਸ਼ਨ ਦੇ ਬਿਹਾਫ ਤੇ ਨਾਕਾ ਲਾਇਆ ਸੀਗਾ। ਉੱਥੋਂ 3 ਕਿਲੋ 500 ਗ੍ਰਾਮ ਫੜੀ ਸੀ ਔਰ ਉੱਥੇ ਕੈਂਟ ਥਾਣਾ ਦੇ ਵਿੱਚ ਥਾਣਾ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ।
ਤੇ ਦੂਸਰਾ
ਦੂਜੇ ਦਾ ਕੀ ਨਾਮ ਸੀ?
ਜਿਹਦੇ ਕੋਲ 7 ਕਿਲੋ?
ਕਿਤੇ 7 ਕਿਲੋ ਫੜੀ ਹੈ ਕਿਤੇ ਤੋਂ?
ਮਾਨ ਸਿੰਘ ਜੀ, ਮਾਨ ਸਿੰਘ ਜਿਹੜਾ ਭਿੱਟੇਵੱਡ ਥਾਣਾ ਅੰਮ੍ਰਿਤਸਰ ਦਾ ਰਹਿਣ ਵਾਲਾ। ਕੈਪਟਨ ਸਿੰਘ ਦੇ ਇਨਕਸ਼ਾਫ ਦੇ ਵਿੱਚ ਆਇਆ ਕਿ ਜਿਹੜਾ ਮਾਨ ਸਿੰਘ ਆ, ਉਹ ਵੀ ਅਫੀਮ ਦਾ ਮੇਰੇ ਕੰਮ ਕਰਦਾ ਮੇਰੇ ਕੋਲ ਹੀ ਹੈ।
ਉਹਦੀ ਗ੍ਰਿਫਤਾਰੀ ਕਿੱਥੋਂ ਹੋਈ?
ਉਹਦੀ ਗ੍ਰਿਫਤਾਰੀ ਅਸੀਂ ਮੌਕੇ ਤੇ ਇਨਕਸ਼ਾਫ ਤੋਂ ਲੈ ਕੇ ਅੰਮ੍ਰਿਤਸਰ ਤੋਂ ਉਹਨੂੰ ਅਰੈਸਟ ਕਰਕੇ ਲਿਆਂਦਾ ਜੀ ਔਰ ਥਾਣਾ ਕੈਂਟ ਦੇ ਵਿੱਚ ਅਰੈਸਟ ਪਈ ਹੈ।
ਇਹ ਕਿੰਨੇ ਸਾਲਾਂ ਤੋਂ ਇਹ ਕੰਮ ਕਰਦਾ?
ਦੇਖੋ, ਇਹਨਾਂ ਦੇ ਪਹਿਲਾਂ ਵੀ ਇੱਕ ਐਸਟੀਐਫ ਵੱਲੋਂ ਪਰਚਾ ਦਰਜ ਆ, ਜਿਹੜਾ 2022 ਦੇ ਵਿੱਚ ਇਹਨਾਂ ਦੇ ਐਨਡੀਪੀਐਸ ਦਾ ਪਰਚਾ ਦਰਜ ਆ, ਇੱਕ ਪਰਚਾ ਦਰਜ ਆ। ਫਰਦਰ ਜਿਹੜਾ ਸਾਡੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ।
ਦੋਨੋਂ ਆਪਸ ਵਿੱਚ ਮਿਲੇ ਕਿੱਦਾਂ ਸੀ?
ਦੋਨੋਂ ਨਸ਼ੇ ਦਾ ਕੰਮ ਕਰਦੇ ਆ ਜੀ, ਇਹਨਾਂ ਦੇ ਆਪਸ ਵਿੱਚ ਲਿੰਕ ਸੀਗੇ। ਝਾਰਖੰਡ ਤੋਂ ਲੈ ਕੇ ਆਉਂਦੇ ਆ ਅਫੀਮ ਔਰ ਪੰਜਾਬ ਦੇ ਅਲੱਗ-ਅਲੱਗ ਜਿਹੜੇ ਡਿਸਟ੍ਰਿਕਟ ਦੇ ਵਿੱਚ ਅਫੀਮ ਵੰਡਦੇ।
ਲੈ ਕੇ ਕੌਣ ਆਉਂਦਾ?
ਦੋਨੋਂ ਲੈ ਕੇ ਆਉਂਦੇ ਸੀ।
ਦੋਨੋਂ ਇਕੱਠੇ
ਦੋਨੋਂ ਅਲੱਗ-ਅਲੱਗ ਲੈ ਕੇ ਆਉਂਦੇ ਸੀਗੇ।
ਇਕੱਠੇ ਜਾਂ
ਵਾਇਆ?
ਵਾਇਆ ਇਹਨਾਂ ਦਾ ਰੂਟ ਜਿਹੜਾ ਝਾਰਖੰਡ ਤੋਂ ਪੰਜਾਬ ਚ ਐਂਟਰੀ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਆਉਂਦੇ ਸੀਗੇ। ਸਾਨੂੰ ਜਿਹੜਾ ਮੁਖਬਰੀ ਮਿਲੀ ਸੀ, ਇਨਫੋਰਮੇਸ਼ਨ ਮਿਲੀ ਸੀ, ਉਸ ਬਿਹਾਫ ਤੇ ਅਸੀਂ ਜਿਹੜਾ ਇਹਨੂੰ ਕੈਂਟ ਰੋਡ ਤੇ ਅਰੈਸਟ।
ਬਾਈ ਰੋਡ ਆਉਂਦੇ ਸੀ ਜਾਂ ਟ੍ਰੇਨ ਦੇ ਵਿੱਚ?
ਬਾਏ ਰੋਡ ਇਹਨਾਂ ਕੋਲ ਕਾਰਾਂ ਸੀਗੀਆਂ ਜੀ, ਵਿੱਚ ਕਾਰ ਵੀ ਰਿਕਵਰ ਕੀਤੀ ਆ ਔਰ ਫੋਰਡ ਇਕੋ ਕਾਰ ਸੀ ਜਿਹੜੀ ਇਹਨਾਂ ਤੋਂ ਰਿਕਵਰ ਕੀਤੀ, ਉਹਦੇ ਵਿੱਚੋਂ ਜਿਹੜਾ ਕੈਪਟਨ ਸਿੰਘ ਤੋਂ ਰਿਕਵਰੀ ਕੀਤੀ ਆ ਔਰ ਮਾਨ ਸਿੰਘ ਤੋਂ i20 ਕਾਰ ਮਿਲੀ, ਜਿਹਦੇ ਵਿੱਚੋਂ 7 ਕਿਲੋ ਆਪਣਾ ਅਫੀਮ ਔਰ 4 ਲੱਖ ਕੈਸ਼ ਮਿਲਿਆ ਜੀ, Drug Money.
ਜੀ। ਤੇ ਹੋਰ ਵੀ ਇਹ ਇਹਨਾਂ ਨਾਲ ਹੋਰ ਵੀ ਸਾਥੀ ਹੋਣਗੇ ਜਿਹੜੇ?
ਹੋਰ ਵੀ ਜੋ ਵੀ ਸਾਡੀ ਫਰਦਰ ਇਨਵੈਸਟੀਗੇਸ਼ਨ ਚ ਆਉਣਗੇ, ਉਹਨਾਂ ਨੂੰ ਨੋਮੀਨੇਟ ਕੀਤਾ ਜਾਊਗਾ।
ਇਹ ਦੋਨੋਂ ਕੀ ਨੇ?
ਪੁੱਛ ਦੋਨੋਂ ਆਪਸ ਦੇ ਵਿੱਚ ਨੋਨ ਨੇ, ਕੋਈ ਰਿਸ਼ਤੇਦਾਰੀ ਨਹੀਂ ਹੈਗੀ ਇਹਨਾਂ ਦੀ।
ਜਦੋਂ ਇਹ ਚਲੋ ਨਸ਼ਾ ਕਰ ਵੇਚਣ ਕਰਕੇ ਇਹਨਾਂ ਦਾ ਆਪਸ ਵਿੱਚ ਮੇਲ ਮਿਲਾਪ ਸੀਗਾ, ਇਹਨਾਂ ਦੀ ਜਿਹੜੀ ਪਹਿਲੀ ਮੁਲਾਕਾਤ ਆ, ਉਹ ਕਿਸ ਤਰੀਕੇ ਨਾਲ ਹੋਈ?
ਉਹ ਅਸੀਂ ਅਜੇ ਪੁੱਛਗਿੱਛ ਕਰ ਰਹੇ ਹਾਂ ਜੀ, ਜੋ ਵੀ ਸਾਡੀ ਪੁੱਛਗਿੱਛ ਚ ਆਏਗਾ ਉਹ ਤੁਹਾਨੂੰ ਦੱਸ ਦਿੱਤਾ।
ਕਈ ਵਾਰੀ ਇਦਾਂ ਹੁੰਦਾ ਨਾ, ਜੇਲ੍ਹ ਦੇ ਵਿੱਚ ਮੁਲਾਕਾਤ ਹੁੰਦੀ ਆ ਤਾਂ ਉਦੋਂ।
ਕੀ ਇਹ ਜੇਲ੍ਹ ਦੇ ਵਿੱਚ ਮਿਲੇ ਆ ਜਾਂ ਮੁਲਾਕਾਤ?
ਇਹਨਾਂ ਤੇ ਪਹਿਲਾਂ ਵੀ ਵੇਖੋ ਡਰੱਗ ਦਾ ਕੰਮ ਕਰਦੇ ਸੀਗੇ, ਪਰਚਾ ਇੱਕ ਹੀ ਦਰਜ ਹੈ ਇਹਨਾਂ ਤੇ, ਸੋ ਇਸ ਕਰਕੇ ਹੋ ਸਕਦਾ ਪਹਿਲਾਂ ਵੀ ਨੋਨ ਹੋਣ ਇੱਕ ਦੂਸਰੇ ਦੇ।
ਜਿਹੜਾ ਐਸਟੀਐਫ ਦਾ ਪਰਚਾ ਦਿੱਤਾ ਸੀ, ਉਹ ਇਕੱਠੇ ਹੋਇਆ ਸੀ ਇਹਨਾਂ ਤੇ ਕਿ ਇੱਕ ਤੇ ਹੈ? ਕਿਹਦੇ ਤੇ ਹੈ?
ਨਹੀਂ, ਉਹ ਇੱਕ ਜਣੇ ਦੇ ਪਰਚਾ ਦਰਜ ਹੈ ਜੀ, 214/22 ਇੱਥੇ ਹੈ ਜੀ ਆਪਣੇ ਮਾਨ ਸਿੰਘ।
ਕਿਹਦੇ ਤੇ? ਕਿਹਦੇ ਤੇ? ਮਾਨਸ। Property and
ਜੋ ਵੀ ਇਹਨਾਂ ਦੀ ਇਲੀਗਲ ਪ੍ਰਾਪਰਟੀ ਮੂਵੇਬਲ ਔਰ ਇਮੂਵੇਬਲ ਹੋਏਗੀ, ਉਹ ਅਸੀਂ ਰਿਕਵਰ ਕਰਕੇ ਉਹਨੂੰ ਫਰੀਜ਼ ਕਰਾਇਆ ਜਾਊਗਾ।
ਕਿੰਨੀ ਹੈ? ਪਿਛਲੇ ਕਿੰਨੀ ਦੇਰ ਤੋਂ ਕੰਮ ਕਰਦੇ ਆ ਰਹੇ ਸੀ?
ਦੇਖੋ, 22 ਚ ਇਹਨਾਂ ਦੇ ਪਰਚਾ ਦਰਜ ਸੀਗਾ, ਕਾਫੀ ਦੇਰ ਤੋਂ ਕੰਮ ਕਰਦੇ ਆ ਰਹੇ ਆ। ਜਿਹੜੇ ਹੁਣ ਤੱਕ ਇਸ ਲੈਵਲ ਦਾ ਕੰਮ ਕਰ ਰਹੇ, it means ਉਹ ਕੰਮ ਕਰ ਰਹੇ।
ਕਿਹੜੀ ਸਪਲਾਈ ਹੈ ਸਿਰਫ ਜਲੰਧਰ ਦਿੰਦੇ ਸੀ ਜਾਂ ਪੰਜਾਬ ਦੇ ਅਲੱਗ ਅਲੱਗ ਜ਼ਿਲ੍ਹੇ?
ਪੰਜਾਬ ਦੇ ਅਲੱਗ-ਅਲੱਗ ਪਾਰਟ ਦੇ ਵਿੱਚ, ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਜਾਂਦੇ ਸੀ, ਕਿਉਂਕਿ ਇਹਨਾਂ ਦਾ ਨੇਬਰ ਡਿਸਟ੍ਰਿਕਟ ਹੋਣ ਕਰਕੇ ਇੱਕ ਅੰਮ੍ਰਿਤਸਰ ਦਾ, ਇੱਕ ਬਟਾਲੇ ਦਾ, ਸੋ ਇਸ ਕਰਕੇ ਇਹ ਸਾਰੇ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਕਸਬਿਆਂ ਵਿੱਚ ਸਪਲਾਈ ਕਰਦੇ ਸੀ।
ਝਾਰਖੰਡ ਤੋਂ ਇਲਾਵਾ ਬਾਰਡਰ ਦੇ ਥਰੂ ਵੀ ਕੋਈ ਆਈ ਹੈ ਇਹਨਾਂ ਕੋਲ ਨਸ਼ਾ?
ਨਹੀਂ, ਇਹ ਬੇਸਿਕਲੀ ਬਾਈ ਰੋਡ ਝਾਰਖੰਡ ਤੋਂ ਹੀ ਲੈ ਕੇ ਆਏ।
ਤਾਂ ਉੱਥੇ ਜਲੰਧਰ ਦੇ ਲਈ ਕਿੰਨਾ ਡਿਲੀਵਰੀ?
ਪਹਿਲੀ ਜਿਹੜੀ ਡਿਲੀਵਰੀ ਸੀ, ਇਹ ਸਾਨੂੰ ਮੁਖਬਰੀ ਮਿਲੀ ਸੀ ਕਿ ਇਹ ਲੈ ਕੇ ਆ ਰਹੇ ਆ। ਸੋ ਪਟਵਾਰੀ ਢਾਬੇ ਤੋਂ ਕੈਂਟ ਰੋਡ ਤੇ ਨਾਕਾ ਲਾਇਆ ਸੀਗਾ ਉੱਥੇ, ਸੋ ਉੱਥੋਂ ਰਿਕਵਰ ਕੀਤੀ 3 ਕਿਲੋ 500 ਗ੍ਰਾਮ ਜਿਹੜੀ।
ਦੱਸਿਆ ਨਾ ਜਲੰਧਰ ਕਰਨੀ ਸੀ ਡਿਲੀਵਰੀ ਕਿੱਥੋਂ?
ਕੈਪਟਨ ਉਹ ਇਹਨਾਂ ਦੀ ਪੁੱਛਗਿੱਛ ਜੋ ਵੀ ਆਏਗਾ, ਤੁਹਾਨੂੰ ਦੱਸ ਦਿਆਂਗੇ।
ਛੇ।
ਨਹੀਂ, done, thank you.
Five.
ਜਾਂ